ਜਵਾਬ ਦੇ ਦਿੱਤਾ ਮੈਨੂੰ।
ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਲੱਗੇ ਜੀ ਜੀਰੀ ਬਣਾਉਣ, ਪਾਰ ਵੀ ਪਹੁੰਚਿਆ ਵਾ ਅੱਜ। ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੀ।
ਬਾਏ।
ਬਾਈ ਥੋੜੀ ਬੁਲਾਉਣੀ। ਆ ਰਹੀ ਕਿਰਪਾਨ ਆਪਣੀ, ਆ ਛੱਬੀ ਹੈ ਜੀ ਬੀਜ। ਨੂੰ ਡੋਡੀ ਵੀ ਨਹੀਂ ਹੈ ਕੋਈ ਖਾਸ, ਊਂ ਵੀ ਇੱਕ ਨੰਬਰ ਖੜਾ ਬਾਈ। ਦੇਖਦੇ ਆ ਬਾਕੀ ਹੁਣ ਝਾੜ ਕੇ ਆ ਕਹਿੰਦਾ। ਉਧਰ ਆਉਣਾ ਗੰਨਾ ਖੜਾ ਜੀ, ਆ ਬਸੀਨ ਹੈ, ਆ ਪਾ ਲੈ।
ਪਪੀਤਾ ਵੀ ਦਿਖਾ ਦੇ, ਪਪੀਤਾ ਲੱਗਿਆ ਵਾ।
ਆਹੋ, ਆ ਕੁੱਤੀ ਵੀ ਸੂਈ ਵੀ ਹੈ, ਉਹ ਵੀ ਦਿਖਾ ਦਈਏ। ਦੇਖੋ ਜੀ, ਮੋਟਰ 'ਤੇ ਕੁੱਤੀ ਵੀ ਸੂਈ ਵੀ ਹੈ। ਆ ਬਾਈ ਵਧੀਆ ਝਾੜ ਦੇ ਰਹੀ ਹੈ, ਮਤਲਬ ਇਹ ਚ ਵਧੀਆ ਕੈਰੇਜ ਵਧੀਆ ਝਾੜ ਆਇਆ ਬਾਈ। ਇੱਕ ਟੈਂਕ ਹੋ ਗਿਆ, ਪੰਜ ਕਨਾਲਾਂ ਬਾਈ ਪੂਰੀਆਂ। ਆਹ ਦੇਖੋ ਜੀ, ਦੂਆ ਗੇੜਾ ਆਇਆ ਇਹ, ਪਰਲੇ ਪਾਸੇ ਤਿੰਨ ਦੇ ਤੇ। ਆਹ ਖੇਤ ਚ ਦੋ ਟੈਂਕ ਹੋ ਜਾਣੇ ਜੀ ਪੂਰੇ ਵਧੀਆ।
ਹੈ
ਆ ਬੋਰੀ ਪਈ ਆ ਬਾਈ, ਬੋਰੀ ਪਾ ਲਈ।
ਪਾ ਪਾ ਲੈ, ਪਾ ਲੈ, ਥੱਲੇ ਪਾ ਲੈ ਹੱਥ ਇਹਦੇ, ਬੋਰੀ ਪਾ ਲਈ ਫਿਰ।
ਤੇ ਬਿਨਾਂ ਬੋਲੀ ਚੱਕ ਦੇਣਾ, ਛੱਡਦਾ ਕਿਤੇ ਇਸ ਤਰ੍ਹਾਂ।
ਗਰਮ ਆ ਜੀ ਉਹ ਜੀ।
ਉਹ ਇੰਨੀ ਕਿੰਨੀ ਗਰਮ ਆ, ਹੁਣ ਤੱਕ ਠੰਡੀ ਨਹੀਂ ਹੋਈ।
ਚਲੋ ਚਲੋ ਚਲੋ
ਚੱਲ ਜੀ ਚੱਲ, ਚੱਕ
ਉੱਪਰ ਨਾ ਉਹ ਸਿਰ
ਉਹ ਛੱਡਦਾ ਕਿਤੇ।
ਚੱਕ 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 ਲਾ।
ਚਲੋ। ਹਟ ਜਾ ਫੜ।
ਖਿੱਚੋ ਜੀ ਬੈਲਟ।
ਚਲ ਲਾ ਕੱਪ ਪਤਾ ਹੱਥ
ਚਲੋ
ਉੱਪਰ ਉੱਪਰ ਤਾਂ ਆਵੇ।
ਚਲ
ਚੱਕ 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 ਹੋਰ ਉੱਪਰ
ਚਲੋ ਚਲੋ।
ਉਧਰ ਚੱਕ ਚੱਕ
ਆਉਣ ਦੇ ਉੱਪਰ।
ਚੱਕ ਵੀ ਚੱਕ।
ਚੱਕ ਤੂੰ ਚੱਕ ਬੁੱਕੇ।
ਆ ਮੈਂ ਤਾਂ ਹੀ ਪਾਇਆ ਹੋਇਆ।
ਲੈ ਖੜ ਜਾ।
ਇਹ ਤੂੰ ਥੱਲੇ ਜਾ ਯਾਰ, ਮੈਂ ਉੱਪਰ ਪਾ ਦੇਣੀ।
ਆ ਫਸਾ ਦੀ ਚੱਲ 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 ਚੱਲ
ਚੱਲ ਥੱਲੇ ਆ।
ਆਓ ਜੀ ਉਰੇ ਇੱਕ ਹੁਣ।
ਚੱਲ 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 ਪਹਿਲੇ
ਤੇਲ ਪਾ ਦੋ।
ਚੱਕ ਚੱਕ
ਬਾਅਦ ਚ ਬਾਰੇ ਪਹਿਲਾਂ ਉੱਪਰ ਬੈਲਟ ਪਾ ਲਾ।
ਪਾ ਲਓ, ਪਾਓ।
ਬੈਲਟ ਨਹੀਂ ਪਈ ਹਲੇ।
ਚੱਕੋ ਉੱਪਰ ਜੀ।
ਚੱਕ ਚੱਕ
ਇਹ ਲੈ।
ਉੱਪਰ ਚੱਕੋ।
ਨੰਦੀ ਗਲੀ 'ਚ ਪਾ ਦੀ ਜਦ ਬੈਲਟ ਪੈ ਗਈ।
ਉਹ ਬੈਲਟ ਪਾ ਪਹਿਲਾਂ ਉੱਪਰ ਚੱਕ ਹੋਰ ਉਤਾਰ।
ਹੋਰ ਚੱਕੋ ਜੀ ਮਾੜਾ ਜਿਹਾ। ਆਹ ਲੱਗ ਗਿਆ ਉੱਧਰ,
ਉਹ ਇੱਧਰ ਤੇ ਬੈਲਟ ਤਾਰ ਦੇ ਯਾਰ। ਆਹ ਤਾਰ ਦੇ ਬੈਲਟ ਕਾਹਨੂੰ ਚੜਾਈ ਤੀ ਇਹ।
ਆ ਪਹਿਲਾਂ ਹੀ ਚੜਾਤੀ। ਸਤਿ ਸ੍ਰੀ ਅਕਾਲ ਬਾਈ ਜੀ, ਅੱਜ ਜੀਰੀ ਲੱਗੇ ਆ ਜੀ ਵੱਢਣ। ਟਰਾਲਾ ਜੀ ਜਿਹੜਾ ਕੱਲ ਭਰਿਆ ਤਾਂ ਅੱਜ ਕਰਿਆ ਮੰਡੀ 'ਚ ਖਾਲੀ। ਆ ਗਈ ਮਸ਼ੀਨ। ਆ ਦੇਖੋ ਜੀ ਜੀਰੀ ਇੱਕ ਸੌ ਇਕੱਤੀ ਜੀ, ਬੁਰਾ ਹਾਲ ਹੈ ਜੀ ਇਹਦਾ। ਇਹ ਤਾਂ ਜੀ ਜਮਾਂ ਫੇਲ ਹੈ ਜੀ ਕੰਮ। ਦੇਖੋ ਕਿਤੇ ਖੜਾ ਮਾੜਾ ਮੋਟਾ ਗੁੱਜਾ ਨਹੀਂ ਤਾਂ ਹੈ ਉਹ ਨਹੀਂ। ਆਇਓ ਹੋਈ ਸਾਰਾ ਖੇਤ ਇਹ। ਦੂਰ ਦੂਰ ਤੱਕ ਦੇਖ ਲਓ ਜੀ, ਕੁਛ ਨਹੀਂ ਹੈਗਾ ਬਾਈ ਆ ਖੇਤ ਚ ਤਾਂ। ਬਾਹਰ ਹੀ ਕੱਢਣ ਲੱਗੇ ਆ ਮਾੜੇ ਮੋਟੇ ਦਾਣੇ ਜਿੱਥੇ ਆਹ ਚੱਕ ਲੈਣੇ।
ਇਹ ਬਾਈ ਡਰਦਾ ਲੈ ਕੇ ਨਹੀਂ ਆਉਂਦਾ ਵਿੱਚ ਵਿੱਚ ਨੂੰ ਕਹਿ ਦਿੰਦਾ ਲੈ ਕੇ ਆ ਰਿਹਾ ਹੈ।
ਮੈਂ ਉਹ ਨਿਕਲੇ ਜਾਵੇ ਦੋ ਦਿਨ ਕੌਲੀਆਂ।
ਨਿਕਲ ਕਿਆ ਪਤਾ ਬਣੇ ਜਾਵੇ ਇੱਕ ਟਾਈਮ ਦੇ ਚੌਲ ਹੈ।
ਆਹੋ, ਉਹੀ ਤਾਂ ਗਿਆ।
ਆ ਇੱਕ ਸੌ ਇਕੱਤੀ ਹੈ, ਆ ਇੱਕ ਸੌ ਤੀਹ ਹੈ, ਇੱਕ ਦਿਨ ਲੱਗੇ ਮੈਂ ਦੇਖ ਲੈ।
ਆਹ ਤਾਂ ਕੁਛ ਵੀ ਨਹੀਂ ਹੈਗੀ।
ਆਹ ਦੇਖ ਜੀ ਦੀ
ਆਹ ਤਾਂ ਠੀਕ ਆ ਚੱਲ।
ਆਹ ਇੱਕ ਨੰਬਰ ਖੜੀ ਹੈ। ਆ ਇਹਦਾ ਖਤਮ ਆ, ਬਿਮਾਰੀ ਪੈ ਗਈ ਜੀ ਮਦਰੇ ਬੂਟੇ ਵਾਲੀ। ਇਹਦਾ ਮੈਂ ਕਹਿੰਦਾ ਵਢਾ ਕੇ ਵੀ ਨੁਕਸਾਨ ਹੀ ਹੈ।
ਹਾਂ ਹੈਗਾ
ਹੈਂ
ਨਿਸ਼ਾਨ ਯਾਰ, ਤੇਲ ਵੀ ਨਹੀਂ ਪੂਰਾ ਕਰਨਾ ਇਹਦਾ ਤੇਰਾ ਜੀ ਜਿਹੜਾ ਕੱਦੂ ਕਰਿਆ।
ਇਹ ਤਾਂ ਕੱਦੂ ਦਾ ਠੀਕ ਹੈ, ਵਢਾਈ ਨਹੀਂ ਪੂਰੀ ਕਰਨੀ।
ਵਢਾਈ ਤਾਂ ਚੱਲ ਇੱਧਰ ਤੇ ਹੋ ਜੂਗੀ, ਤੂੰ ਇੱਧਰ ਦਾ ਹਿਸਾਬ ਲਾ ਹੁਣ।
ਉਹ ਖੇਤ ਦੀ ਗੱਲ ਕਰਦਾ ਮੈਂ ਤਾਂ, ਇਹਦੀ ਉਹ ਵੀ ਆਪਣੀ ਨਹੀਂ ਨਾ ਪੂਰੀ ਕਰਨਾ ਨਾ ਕੋਈ, ਤਾਂ ਹੀ ਤਾਂ ਵਢਾਇਆ ਨਹੀਂ।
ਕਿਹੜੇ ਦੀ? ਕਹਿੰਦਾ
ਆਹ ਦੋ ਦੋ ਹੋਏ ਛਿੱਟੇ ਸਾਰੇ ਖੇਤ 'ਚ।
ਅੱਛਾ ਠੀਕ ਹੈ।
ਉਹ ਟੈਂਕ ਉਹ 'ਚ ਵੀ ਨਹੀਂ ਭਰਨਾ, ਉਹ 'ਚ ਵੀ ਬਿਮਾਰੀ ਪਈ ਵੀ ਹੈ।
ਅੱਜ
ਆਹ ਹੋਈ ਹੈ ਜੀ ਪੌਣਾ ਕਾ ਟੈਂਕ, ਡੇਢ ਕਿੱਲੇ ਕਿੱਲੇ ਚੋਂ ਜੀ ਪੌਣਾ ਟੈਂਕ ਹੋਏ ਆ। ਇੱਕ ਸੌ ਇਕੱਤੀ ਬੀਜ ਹੈ ਜੀ ਇਹ।
ਮੇਰੀ ਗੱਲ ਸੁਣ, ਤੇਰੇ ਹਿਸਾਬ ਨਾਲ ਆਪਾਂ ਕਾਲੂ ਨੂੰ ਕਹਿੰਦੇ ਜਿਹੜੀ ਮੇਰੇ ਲਈ ਬੁੱਗੀ ਨਹੀਂ ਹੈਗੀ ਹਰੀ ਜੀ, ਉਹ ਵੀ ਪਾ ਲੈ ਰਵੇ, ਉਹਦੀ ਸਾਰੀ ਉਹਦੇ 'ਚ ਆਇਆ ਨਹੀਂ ਕਿ ਨਹੀਂ?
ਹਾਂ ਹਾਂ ਆਹੋ ਉਹੀ ਪਾ ਲਵੇ ਨੇ।
ਉਹੀ ਪਾ ਲਵੇ। ਆਓ
ਇੱਕ ਦਾ ਟੈਂਕ ਹੁੰਦਾ ਦੋ ਕਿੱਲੇ ਐਂ ਦਾ ਹੋ ਜਾਊਗਾ, ਭਰ ਕੇ ਲਿਆਏ ਆ ਕੁਛ।
ਹਾਂ, ਜੋ ਮਰਜ਼ੀ ਦਾ ਸੀਸੀ ਕੱਢ ਕੇ ਭਰ ਕੇ ਲਿਆਏ ਆ ਜੀ ਡੱਕ ਸਾਹ ਤਾਂ।
ਹਾਂ ਸਾਢੇ ਚਾਰ ਬਾਈ, ਸਾਢੇ ਚਾਰ ਪੰਜ ਕਿੱਲਿਆਂ ਦੀ ਜੀਰੀ ਪੈ ਗਈ ਹੁਣ ਭਰਿਆ ਟਰਾਲਾ ਜੀ। ਬਿਮਾਰੀ ਆਈ ਦੀ ਬਹੁਤ ਇੱਕ ਸੌ ਇਕੱਤੀ ਨੂੰ। ਆਹ ਛੱਬੀ ਵੱਢ ਹੋ ਰਹੇ ਆ, ਤਾਂ ਕਰਕੇ ਮਾੜਾ ਜਿਹਾ ਕੁਝ ਹੋਇਆ ਟਰਾਲੇ 'ਚ। ਇਕੱਤੀ ਨੇ ਕੰਮ ਜਮਾਂ ਹੀ ਖਰਾਬ ਕਰਤਾ ਜੀ।
ਹੈਲੋ, ਇੱਕ ਮਿੰਟ ਖੜ ਜਾ, ਬੜੇ ਰਾਂ ਦੇ ਘਰ ਕਿੰਨੀ ਨੂੰ ਆ ਜਾ।
ਮੈਂ ਵੀ ਖੜਾ ਹੋਊਗਾ।
ਸ਼ਾਮ ਨੂੰ ਗਿਆ।
ਆ ਬਾਈ ਦੂਆ ਟਰਾਲਾ ਭਰਾਉਣ ਲੱਗਿਆ ਹੁਣ। ਆ ਵੀ ਬਾਈ ਇੱਕ ਸੌ ਇਕੱਤੀ ਹੈ, ਇਹ ਚ ਘੱਟ ਬਿਮਾਰੀ ਹੈ ਹੈਗੀ ਆ, ਪਰ ਇਹ ਚ ਵੀ ਪਰ ਘੱਟ ਹੈ ਬਾਈ। ਪਰ ਜੇ ਜਿਹੜੇ ਆਪਾਂ ਨੇ ਪਹਿਲਾਂ ਪੜਾਇਆ ਨਾ, ਉਹ ਇਹਦਾ ਬਹੁਤ ਜ਼ਿਆਦਾ ਦੀ, ਇਹ ਚ ਵੀ ਹੈਗੀ ਹੈ ਦੇਖੋ, ਪਰ ਘੱਟ ਹੈ। ਵੀਹ ਕੁ ਕੁਆਂਟਲ ਦੇ ਕਰੀਬ ਹੋ ਜੂਗੀ ਇਹ ਵੀ, ਅਠਾਰਾਂ ਵੀਹ ਤੱਕ।